ਕਹਿਣਾ ਚਾਹੁੰਦਾ ਬਾਈ? ਕੀ ਕਹਿਣਾ ਚਾਹੁੰਦਾ? ਬੋਲ।
ਮੈਂ ਇੱਕ ਤਾਂ ਦਾਖਲ ਹੋਣਾ ਚਾਹੁੰਦਾ, ਬਚਣਾ ਚਾਹੁੰਦਾ, ਆਪਦੇ ਪਰਿਵਾਰ 'ਚ ਰਹਿਣਾ ਚਾਹੁੰਦਾ ਜੀ।
ਵਾਹਿਗੁਰੂ। ਹਾਂ।
ਇਹਨਾਂ ਨਾਲ ਮੇਰੇ ਜਵਾਕ ਪਲ ਜਾਣਗੇ ਜੀ।
ਵਾਹਿਗੁਰੂ। ਆਹ ਦੇਖੋ ਜੀ, ਆਹ ਛੋਟਾ ਜਿਹਾ ਬੱਚਾ ਅਰਮਾਨ, ਆਹ ਦੇਖੋ, 2 ਸਾਲ ਦਾ ਹੈਗਾ ਵਿਚਾਰਾ ਇਹ। ਇਹਦੇ ਵਾਸਤੇ ਹੀ ਤੁਸੀਂ ਅਰਮਾਨ ਦੇ ਵੱਲ ਦੇਖ ਕੇ ਹੀ ਤੁਸੀਂ ਇਹਦੀ ਮਦਦ ਕਰ ਦਿਓ ਵਿਚਾਰੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੱਥ ਬੰਨ੍ਹ ਕੇ ਬੇਨਤੀ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਤੇ ਗੌਰ ਵੀ ਕਰਿਓ, ਧਿਆਨ ਨਾਲ ਦੇਖਿਓ ਜੇ ਜਰੂਰ। ਆਪਣੇ ਅੱਗੇ ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ ਵੀਡੀਓ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਆਹ ਜਿਹੜਾ ਵੀਰ ਸੁੱਕ ਕੇ ਤੀਲਾ ਹੋਇਆ ਪਿਆ, ਜਗਸੀਰ ਸਿੰਘ ਵੀਰ ਦਾ ਨਾਂ, ਪਿੰਡ ਚੰਦਬਾਜਾ, ਜ਼ਿਲ੍ਹਾ ਫਰੀਦਕੋਟ ਆ ਜੀ। ਜਗਸੀਰ ਵੀਰ ਨੂੰ ਤਕਰੀਬਨ 2 ਸਾਲ ਪਹਿਲਾਂ ਲੀਵਰ ਦਾ ਕੈਂਸਰ ਹੋ ਗਿਆ। ਘਰ ਦੇ ਵਿੱਚ ਇਹੀ ਕਮਾਉਣ ਵਾਲਾ ਸੀ। ਆ ਛੋਟੇ ਛੋਟੇ ਬੱਚੇ ਆ ਜੀ, ਆ ਅਰਮਾਨ 2 ਸਾਲ ਦਾ ਆ, ਉਹ ਦੋ ਗੁੱਡੀਆਂ, ਇੱਕ ਗੁੱਡੀ ਹੋਰ ਆ ਇਹਨਾਂ ਦੀ, ਉਹ ਪੜ੍ਹਦੀ ਆ, ਹੋਸਟਲ ਦੇ ਵਿੱਚ ਕਿਤੇ ਰਹਿੰਦੀ ਆ। ਆ ਅਰਮਾਨ 2 ਸਾਲ ਦਾ ਬੇਟਾ ਇਹਦਾ। ਇਹ ਆਪ 34 ਸਾਲਾਂ ਦਾ ਵੀਰ ਆ, ਜਿਹੜਾ ਐਡੀ ਵੱਡੀ ਬਿਮਾਰੀ ਨਾਲ ਪੀੜਤ ਆ, ਸੁੱਕ ਕੇ ਤੀਲਾ ਹੋ ਗਿਆ। ਜੱਸੇ ਨੇੜੇ ਲਿਆ ਕੇ ਪੁੱਤ ਦਿਖਾ ਦੇ। ਆ ਬਾਹਾਂ ਦੇ ਹਾਲਾਤ ਵੇਖ ਲਓ, ਸੁੱਕ ਕੇ ਬਿਲਕੁਲ ਤੀਲਾ ਹੋ ਗਿਆ ਵਿਚਾਰਾ। ਵੇਖੋ ਹਾਲਾਤ ਇਹਦੇ। ਰੋਟੀ ਪਾਣੀ ਵੀ ਖਾਧਾ ਨਹੀਂ ਜਾਂਦਾ, ਕੁਛ ਪਚਦਾ ਨਹੀਂ, ਉੱਠ ਕੇ ਬੈਠਾ ਨਹੀਂ ਜਾਂਦਾ। ਹੁਣ ਪਿੱਛੇ ਜੇ ਅਧਰੰਗ ਹੋ ਗਿਆ, ਕੈਂਸਰ ਦੇ ਨਾਲ ਨਾਲ ਅਧਰੰਗ ਹੋ ਗਿਆ। ਦੱਸੋ, ਦਿਹਾੜੀਦਾਰ ਬੰਦਾ ਜਿਹੜਾ ਆਪ ਹੀ ਕਮਾਉਂਦਾ, ਆਪ ਹੀ ਉਹ ਆਪਦੇ ਬੱਚੇ ਪਾਲਦਾ, ਤਿੰਨ ਧੀਆਂ ਨੂੰ ਪਾਲਦਾ, ਇੱਕ ਬੇਟਾ, ਆਪ ਹੀ ਉਹ ਵਿਚਾਰਾ ਪਿਛਲੇ 2 ਸਾਲ ਤੋਂ ਇਹ ਬਿਮਾਰੀ ਦੇ ਨਾਲ ਜੂਝ ਰਿਹਾ। ਇਹ ਬਿਮਾਰੀ ਤਾਂ ਵੱਡਿਆਂ ਵੱਡਿਆਂ ਦੇ ਬੁਰਾ ਹਾਲ ਕਰ ਦਿੰਦੀ ਹੈ, ਜਿਹਦੇ ਘਰੇ ਵੜ ਜਾਂਦੀ, ਪਰ ਇਹ ਵੀਰ ਕੋਲੇ ਤਾਂ ਕੋਈ ਕਮਾਈ ਦਾ ਸਾਧਨ ਹੀ ਹੈ ਨਹੀਂ। ਇਲਾਜ ਕਰਾਉਣ ਨੂੰ ਕਿੱਥੋਂ ਵਿਚਾਰਾ ਇਲਾਜ ਕਰਾਵੇ? ਪਿਛਲੇ 2 ਸਾਲ ਤੋਂ ਤਕਰੀਬਨ ਇਹਦੀ ਆਪਾਂ ਮਦਦ ਕਰਦੇ ਆ ਰਹੇ ਹਾਂ, ਪਰ ਹੁਣ ਤਾਂ ਵਿਚਾਰਾ ਜਮਾਂ ਹੀ ਰਹਿ ਗਿਆ, ਬਾਹਲੇ ਬੁਰੇ ਹਾਲ ਹੋ ਗਏ। ਹੁਣ ਇਹਨੂੰ ਦਾਖਲ ਵੀ ਕਰਾਉਣਾ ਤੇ ਇਹਦੇ ਪਰਿਵਾਰ ਦਾ ਗੁਜ਼ਾਰਾ ਵੀ ਵਿਚਾਰੇ ਦਾ ਕੋਈ ਹੱਲ ਨਹੀਂਗਾ। ਇਹ ਬੱਚੀਆਂ ਵਿਚਾਰੀਆਂ, ਇਹਨਾਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਖਰਚਾ, ਚਲੋ ਰਾਸ਼ਨ ਪਾਣੀ ਤਾਂ ਤਕਰੀਬਨ ਪਿਛਲੇ 2 ਸਾਲ ਤੋਂ ਆਪਾਂ ਪਰਿਵਾਰ ਨੂੰ ਦੇ ਰਹੇ ਹਾਂ, ਪਰ ਹੋਰ ਵੀ ਘਰ ਦੇ ਕਿੰਨੇ ਖਰਚੇ ਹੁੰਦੇ ਆ, ਕਮਾਈ ਦਾ ਸਾਧਨ ਕੋਈ ਨਹੀਂਗਾ। ਤੁਸੀਂ ਆਹ ਜੀ ਸੋਮਵਾਰ ਆਪਾਂ ਐਡਮਿਟ ਕਰਾ ਲਓ ਜੇ ਤੁਸੀਂ ਇਹਨੂੰ ਦਾਖਲ ਕੇਰਾਂ ਤੁਸੀਂ ਸ਼ੁਰੂ ਕਰੋ, ਉੱਥੇ ਦਵਾਈਆਂ ਦਵਾਈਆਂ ਦਾ ਵਾਹਿਗੁਰੂ ਨੇ ਕਿਰਪਾ ਕਰ ਦੇਣੀ ਆ। ਕਿਸੇ ਨਾ ਕਿਸੇ ਆਪਾਂ ਦਾਨੀ ਸੱਜਣ ਨੂੰ ਕਹਿ ਕੇ ਦਵਾਈਆਂ ਦਾ, ਤੇਰੇ ਇਲਾਜ ਦਾ ਖਰਚਾ ਕੋਈ ਨਾ ਕੋਈ ਕਰਾਵਾਂਗੇ। ਇਹਦਾ ਜਿਹੜਾ ਫਾਦਰ ਸਾਹਿਬ ਆ, ਉਹ ਵੀ ਪਿਛਲੇ 7 ਸਾਲ ਤੋਂ ਬੈੱਡ ਤੇ ਪਿਆ, ਉਹਨੂੰ ਵੀ ਅਧਰੰਗ ਹੋਇਆ। ਆਹ ਵੇਖ, ਦੂਸਰੇ ਕਮਰੇ ਦੇ ਵਿੱਚ ਉਹ ਪਿਆ ਵਿਚਾਰਾ, ਇੱਕ ਕਮਰੇ ਦੇ ਵਿੱਚ ਇਹ ਪਿਆ। ਆਹ ਦੇਖੋ ਹਾਲਾਤ, ਇਹ ਵੀ ਵਿਚਾਰੇ ਦੇ ਕੋਈ ਅੰਗ ਪੈਰ ਨਹੀਂ ਚੱਲਦਾ, ਨਾ ਬੋਲਿਆ ਜਾਂਦਾ, ਨਾ ਉੱਠ ਕੇ ਤੁਰਿਆ ਜਾਂਦਾ। ਘਰ ਦੇ ਆਹ ਹਾਲਾਤ ਆ ਜੀ। ਪਿਓ ਵੀ ਮੰਜੇ ਤੇ ਪਿਆ, ਪੁੱਤ ਵੀ ਮੰਜੇ ਤੇ ਪਿਆ। 7 ਸਾਲ ਹੋ ਗਏ?
ਹਾਂ।
7?
ਹਾਂ।
7 ਸਾਲ ਹੋ ਗਏ ਮੰਜੇ ਤੇ ਪਏ ਨੂੰ। ਉੱਠ ਕੇ ਤੁਰਿਆ ਨਹੀਂ ਜਾਂਦਾ। ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ। ਐਵੇਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਐਵੇਂ ਦਾ ਵਿਚਾਰਾ ਕੋਈ ਪਰਿਵਾਰ ਇਹ ਪੈਰ ਉੱਠ ਕੇ ਬਹਿ, ਉਹ ਲਿਆ ਜੱਸੇ ਨੇੜੇ ਲਿਆ ਪੁੱਤ। ਉਹ ਵਾਹਿਗੁਰੂ, ਉੱਠ ਕੇ ਬਹਿ, ਵਾਹਿਗੁਰੂ। ਜਗਸੀਰ, ਕੀ ਕਹਿਣਾ ਚਾਹੁੰਦਾ ਬਾਈ? ਕੀ ਕਹਿਣਾ ਚਾਹੁੰਦਾ? ਬੋਲ।
ਮੈਂ ਇੱਕ ਤਾਂ ਦਾਖਲ ਹੋਣਾ ਚਾਹੁੰਦਾ, ਬਚਣਾ ਚਾਹੁੰਦਾ, ਆਪਦੇ ਪਰਿਵਾਰ 'ਚ ਰਹਿਣਾ ਚਾਹੁੰਦਾ ਜੀ।
ਵਾਹਿਗੁਰੂ। ਹਾਂ।
ਇਹਨਾਂ ਨਾਲ ਮੇਰੇ ਜਵਾਕ ਪਲ ਜਾਣਗੇ ਜੀ।
ਵਾਹਿਗੁਰੂ। ਆਹ ਦੇਖੋ ਜੀ, ਆਹ ਛੋਟਾ ਜਿਹਾ ਬੱਚਾ ਅਰਮਾਨ, ਆਹ ਦੇਖੋ, 2 ਸਾਲ ਦਾ ਹੈਗਾ ਵਿਚਾਰਾ ਇਹ। ਇਹਦੇ ਵਾਸਤੇ ਹੀ ਤੁਸੀਂ ਅਰਮਾਨ ਦੇ ਵੱਲ ਦੇਖ ਕੇ ਹੀ ਤੁਸੀਂ ਇਹਦੀ ਮਦਦ ਕਰ ਦਿਓ ਵਿਚਾਰੇ ਦੀ, ਕਿਉਂਕਿ ਛੋਟੇ ਛੋਟੇ ਬੱਚੇ ਆ, ਇਹ ਪਲ ਜਾਣਗੇ। ਆ ਵਿਚਾਰੇ ਦਾ ਹਾਲਾਤ ਤੁਸੀਂ ਦੇਖ ਲਓ। ਪੈ ਜਾ, ਕੋਈ ਨਹੀਂ, ਪੈ ਜਾ ਆਰਾਮ ਨਾਲ, ਪੈ ਜਾ, ਵਾਹਿਗੁਰੂ। ਕੋਈ ਨਹੀਂ। ਹੁਣ ਤੱਕ ਬਹੁਤ ਹਿੰਮਤ ਸੀ ਇਹਦੇ ਵਿੱਚ, ਹਿੰਮਤ ਦੇ ਨਾਲ ਵਿਚਾਰਾ ਮੋਟਰਸਾਈਕਲ ਤੇ ਕਦੇ ਦਵਾਈ ਲੈ ਆਇਆ ਜਾ ਕੇ, ਕਦੇ ਰਾਸ਼ਨ ਲੈ ਆਇਆ ਆਪਣੇ ਕੋਲੋਂ ਜਾ ਕੇ, ਇਹ ਇੰਨੀ। ਪਰ ਹੁਣ ਪਿਛਲੇ ਤਕਰੀਬਨ 15 ਕੁ ਦਿਨਾਂ ਤੋਂ ਤਾਂ ਜਮਾਂ ਹੀ ਆਹ ਹਾਲ ਹੋ ਗਏ, ਉੱਠ ਕੇ ਬੈਠਾ ਵੀ ਨਹੀਂ ਜਾਂਦਾ, ਕਿਉਂਕਿ ਬਿਮਾਰੀ ਉੱਤੋਂ ਦੀ ਪੈ ਗਈ। ਥੋੜ੍ਹਾ ਜਿਹਾ ਇਹਨੇ ਵੀ ਦੇਸੀ ਦਵਾਈਆਂ ਦੇ ਵਿੱਚ ਪੈ ਗਿਆ ਸੀਗਾ ਤੇ ਉਹਦੇ ਕਰਕੇ ਇਹ ਹਾਲਾਤ ਬਣ ਗਏ ਇਹਦੇ ਵਿਚਾਰੇ ਦੇ। ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਥੋੜ੍ਹੀ ਥੋੜ੍ਹੀ ਮਦਦ ਕਰ ਦਿਓ ਵੀਰ ਦੀ। ਇਹ ਵੀਰ ਦਾ ਤੁਸੀਂ ਮੇਥੋਂ ਨੰਬਰ ਲੈ ਲਿਓ ਜੇ, ਸਾਡੇ ਨੰਬਰ ਵੀਡੀਓ ਤੇ ਚੱਲ ਰਹੇ ਆ। ਜੇ ਕਿਸੇ ਵੀ ਪਰਿਵਾਰ ਨੇ ਡਾਇਰੈਕਟ ਹੀ ਇਹਦੀ ਮਦਦ, ਇਹਦੇ ਪਰਿਵਾਰ ਦੀ ਇਹਦੇ ਡਾਇਰੈਕਟ ਘਰੇ ਆ ਕੇ ਮਦਦ ਕਰ ਦਿਓ, ਡਾਇਰੈਕਟ ਇਹਨਾਂ ਦੇ ਨਾਲ ਗੱਲ ਕਰਕੇ ਤੁਸੀਂ ਇਹਦੀ ਮਦਦ ਕਰ ਦਿਓ, ਤਾਂ ਇਹਦਾ ਵਿਚਾਰੇ ਦਾ ਕੋਈ ਬਚਾਅ ਹੋ ਜੇ, ਇਹਦੀ ਮਦਦ ਹੋ ਜੇ, ਇਹਦੇ ਪਰਿਵਾਰ ਦੀ। ਛੋਟੀਆਂ ਛੋਟੀਆਂ ਬੱਚੀਆਂ ਪੜ੍ਹ ਜਾਣ, ਇਹਦਾ ਇੱਕ ਛੋਟਾ ਜਿਹਾ ਬੇਟਾ ਉਹ ਪੜ੍ਹ ਜੇ। ਘਰ ਦੇ ਹਾਲਾਤ ਬਹੁਤ ਮਾੜੇ ਆ, ਪਿਓ ਵੀ ਮੰਜੇ ਤੇ ਪਿਆ, ਪੁੱਤ ਵੀ ਮੰਜੇ ਤੇ ਪਿਆ। ਜ਼ਰੂਰ ਮਦਦ ਕਰਿਓ। ਜ਼ਿਲ੍ਹਾ ਫਰੀਦਕੋਟ ਆ, ਪਿੰਡ ਚੰਦ ਬਾਜਾ ਜੀ, ਬਾਈ ਦਾ, ਜਗਸੀਰ ਦਾ। ਕੋਈ ਨਹੀਂ ਜਗਸੀਰ, ਵਾਹਿਗੁਰੂ ਮਿਹਰ ਕਰੇ। ਆਪਾਂ ਬੇਨਤੀ ਕੀਤੀ ਆ ਸੰਗਤ ਨੂੰ, ਸੰਗਤ ਤੇਰੀ ਜ਼ਰੂਰ ਮਦਦ ਕਰੂ। ਠੀਕ ਆ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।